ਹਾਂਜੀ, ਕੀ ਹਾਲ ਚਾਲ ਆ ਸਾਰਿਆਂ ਦਾ? ਠੀਕ ਹੋ? ਲਓ ਜੀ, ਭੁੱਲਰ ਹਰੀ ਫੇਰ ਆ ਗਏ ਨੇ ਇੱਕ ਹੋਰ ਨਵੀਂ ਵੀਡੀਓ ਲੈ ਕੇ, ਤੇ ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਬੈਲ ਆਈਕਨ ਨੂੰ ਦਬਾ ਦਿਓ ਤਾਂ ਕਿ ਹੋਰ ਹੋਰ ਨਵੀਆਂ ਵੀਡੀਓ ਆ ਜਾਣ। ਤੇ ਲਓ ਜੀ, ਸਟਾਰਟ ਕਰਦੇ ਹਾਂ। ਇਹ ਆ ਜੀ ਸਾਡਾ ਆਪਣਾ ਜਲੰਧਰ ਸ਼ਹਿਰ ਤੇ ਮੈਂ ਖੜਾ ਮਾਡਲ ਟਾਊਨ ਦੇ ਵਿੱਚ, ਤੇ ਮੌਸਮ ਦੇਖੋ ਬੜਾ ਹੀ ਘੈਂਟ ਹੋਇਆ ਪਿਆ ਵਾ, ਸਵਾਦ ਆਣ ਡਿਆ ਹਾ। ਤੇ ਸਾਹਮਣੇ ਸੀਗਾ ਮੇਰੇ ਗੁਰਦੁਆਰੇ, ਗੁਰਦੁਆਰੇ 'ਚ ਪ੍ਰੋਗਰਾਮ ਚੱਲਦਾ ਪਿਆ ਸੀਗਾ ਤੇ ਮੈਂ ਕਿਹਾ ਚਲੋ ਤੁਹਾਨੂੰ ਦਿਖਾ ਦਿੰਦਾ। ਆ ਜੀ ਆਪਣਾ ਨਿਸ਼ਾਨ ਸਾਹਿਬ ਗੁਰਦੁਆਰੇ ਦਾ, ਝੂਲਦੇ ਨਿਸ਼ਾਨ ਲੈਣ ਪੰਥ ਮਹਾਰਾਜ ਦੇ। ਦੇਖੋ ਜੀ ਕਿਵੇਂ ਲਹਿਰਾ ਰਿਹਾ ਹਵਾ ਦੇ ਵਿੱਚ, ਤੇ ਇੰਜੋਏ ਕਰੋ। ਮੌਸਮ ਬੜਾ ਘੈਂਟ ਹੋਇਆ ਪਿਆ ਵਾ। ਥੋੜੀ ਦੇਰ ਬਾਅਦ ਫਿਰ ਅਪਡੇਟ ਦਿਆਂਗੇ। ਨਜ਼ਾਰੇ ਆ ਰਹੇ ਆ ਪੂਰੇ ਪੂਰੇ। ਆ ਪੇੜ ਕਿੱਦਾਂ ਹਿੱਲ ਰਿਹਾ, ਉਹ ਪੱਤੇ ਤਾਂ ਹੈ ਨਹੀਂ, ਚਲੋ ਪੇੜ ਹਿੱਲ ਰਹੇ ਆ, ਉਹਦਾ ਵੀਡੀਓ ਤੁਹਾਨੂੰ ਨਜ਼ਰ ਨਹੀਂ ਆਏ। ਤਾਂ ਥੋੜੀ ਦੇਰ ਬਾਅਦ ਦੇਖੋ ਜੀ ਨਜ਼ਾਰਾ, ਵਾਹ ਜੀ ਵਾਹ, ਕਿਆ ਬਾਤ ਹੈ। ਓਲੇ ਪੈ ਰਹੇ ਨੇ, ਗੋਲੇ ਪੈ ਰਹੇ ਨੇ, ਰੋੜੇ ਪੈ ਰਹੇ ਨੇ। ਦੇਖੋ ਜੀ ਕਿੱਦਾਂ ਬਰਫ਼ ਪੈ ਰਹੀ ਜਲੰਧਰ ਸ਼ਹਿਰ ਦੇ ਵਿੱਚ। ਮਿੱਤਰਾਂ ਦੇ ਪਿੰਡ ਵੀ ਬਰਫ਼ ਡਿੱਗਦੀ, ਕੈਲਗਰੀ ਆਲੀਏ, ਦੇਖ ਲੈ ਜ਼ਰਾ ਤੂੰ ਵੀ। ਲਓ ਜੀ, ਆਹ ਸਾਹਮਣੇ ਖੜੀ ਫੋਰਚੂਨਰ ਦੇ ਉੱਤੇ ਬੜੇ ਪਟਾਕੇ ਪੈਣ ਡੇ ਸੀ, ਓਲੇ ਪੈਣ ਡੇ ਸੀ। ਲਓ ਜੀ, ਮੈਂ ਚੁੱਕ ਲਈ ਬਰਫ਼ ਹੱਥ ਦੇ ਵਿੱਚ, ਮੈਂ ਕਿਹਾ ਚਲੋ ਦਿਖਾ ਦਿੰਨੇ ਆ ਜੀ। ਵਿਊ ਦੇਖੋ ਜੀ, ਹਾਂ ਬੜੀ ਠੰਡੀ ਸੀਗੀ ਬਰਫ਼ ਤੇ ਨਜ਼ਾਰੇ ਆ ਰਹੇ ਸੀਗੇ ਪੂਰੇ ਪੂਰੇ। ਹਵਾ ਵੀ ਨਾਲ ਚੱਲੀ ਜਾਂਦੀ ਸੀ, ਓਲੇ ਇੰਜ ਡਿੱਗਦੇ ਸੀਗੇ ਜਿਵੇਂ ਕੋਈ ਵੱਟੇ ਸੁੱਟ ਰਿਹਾ ਏ, ਕੋਈ ਸਿੱਧੀ ਜਿਹੀ ਸਨੋ ਨਹੀਂ ਪੈਣ ਡਈ ਸੀ। ਨਜ਼ਾਰੇ ਪੂਰੇ ਆ ਜੀ। ਸਾਹਮਣੇ ਦੇਖੋ ਟੈਂਟ ਵੀ ਤੁਹਾਨੂੰ ਦਿਖਾਵਾਂਗਾ, ਉਹ ਦੇਖੋ ਕਿੱਦਾਂ ਬਰਫ਼ ਨਾਲ ਭਰਿਆ ਹੋਇਆ ਸਾਰਾ ਕੁਝ। ਤੇ ਮੈਂ ਉੱਥੋਂ ਚੁੱਕ ਕੇ ਵੀ ਲਿਆਂਦੀ ਸੀ, ਪਰ ਮੈਂ ਉਹ ਤੁਹਾਨੂੰ ਦਿਖਾ ਨਹੀਂ ਪਾਇਆ। ਲਓ ਜੀ, ਆਹ ਦੇਖੋ ਬਰਫ਼, ਉੱਤੋਂ ਕੋਈ ਲੰਘ ਗਿਆ ਵਾ ਉਹਦੇ ਤੇ। ਫੇਰ ਦੇਖੋ ਤੁਹਾਨੂੰ ਮੈਂ ਦਿਖਾ ਰਿਹਾ ਟੈਂਟ। ਨਜ਼ਾਰੇ ਆ ਰਹੇ ਸੀਗੇ ਪੂਰੇ ਪੂਰੇ। ਸਾਹਮਣੇ ਪ੍ਰੋਗਰਾਮ ਚੱਲ ਰਿਹਾ ਸੀ, ਪ੍ਰੋਗਰਾਮ ਹੋ ਗਿਆ ਉਹਨਾਂ ਦਾ ਮਿੱਟੀ ਤੇ ਬਰਫ਼ ਦੇ ਗੋਲੇ ਭਰ ਗਏ ਸੀ ਰੋਡ ਦੇ ਉੱਤੇ। ਨਜ਼ਾਰੇ ਪੂਰੇ ਆ ਰਹੇ ਸੀਗੇ, ਭੁੱਲਰ ਹਰੀ ਹੋਈ ਪਈ ਸੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਮੈਂ ਫੇਰ ਦੁਬਾਰਾ ਕਹਿਣ ਡਿਆ ਤੁਹਾਨੂੰ। ਲਓ ਜੀ, ਓਲੇ ਦੇਖੋ ਸਾਡੇ ਜਿੱਥੇ ਮੈਂ ਖੜਾ ਉੱਥੇ ਡਿੱਗੀ ਜਾਣ ਡੇ ਸੀ, ਪੈਰਾਂ ਦੇ ਵਿੱਚ ਵੱਜਦੇ ਪਏ ਸੀ।